ਸੁਖਬੀਰ ਸਿੰਘ ਬਾਦਲ ਦੀਆਂ Video ਐਡਿਟ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਅਕਾਲੀ ਦਲ ਨੂੰ ਪੂਰਾ ਬਦਨਾਮ ਕਰਨ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਗੱਲ ਤੋਂ ਬਾਅਦ ਹੁਣ ਪੂਰਾ ਹੀ ਅਕਾਲੀ ਦਲ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਰੂਪ ਕੌਰ ਸੰਧੂ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉੱਥੇ ਸੁਖਬੀਰ ਸਿੰਘ ਬਾਦਲ ਦੇ ਪੱਖ ਦੇ ਵਿੱਚ ਦੂਜੇ ਪਾਸੇ ਕੁਝ ਏਜੰਸੀਆਂ ਦੇ ਉੱਤੇ ਵੀ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਆ ਉਹਨਾਂ ਦਾ ਕੀ ਕਹਿਣਾ ਹੈ।
ਅਸੀਂ ਜਾਗਰੂਕ ਕਿੰਨੇ ਆ? ਮੇਰਾ ਇੱਥੇ ਲਾਈਵ ਹੋ ਕੇ ਕੋਈ ਵਿਊ ਲੈਣ ਲਈ, ਕੋਈ ਡਾਲਰ ਕਮਾਉਣ ਲਈ ਜਾਂ ਕੋਈ ਇਹਨਾਂ ਚੀਜ਼ਾਂ ਦਾ ਮੇਰਾ ਕੋਈ ਏਜੰਡਾ ਨਹੀਂ ਹੈ। ਮੈਂ ਸਿਰਫ ਤੇ ਸਿਰਫ ਆਪਣੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਆਪਣੇ ਆਪ ਨੂੰ ਇੰਨਾ ਕੁ ਐਜੂਕੇਟ ਕਰੋ, ਇੰਨਾ ਕੁ ਐਜੂਕੇਟ ਕਰੋ ਕਿ ਤੁਹਾਨੂੰ ਇਹਨਾਂ ਚੀਜ਼ਾਂ ਦਾ ਫਰਕ ਸਮਝ ਆਣਾ ਆਪਣੇ ਆਪ ਆਉਣਾ ਚਾਹੀਦਾ ਹੈ। ਸਾਨੂੰ ਆ ਕੇ ਇੱਥੇ ਬੋਲਣਾ ਪਵੇ, ਤੁਸੀਂ ਖੁਦ ਇੰਨੇ ਐਜੂਕੇਟ ਹੋਵੋ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਇਹ ਬਹੁਤ ਸੀਰੀਅਸ, ਇਹ ਇੱਕ ਸੈਂਸਿਟਿਵ ਮੁੱਦਾ ਹੈ। ਇਹਨੂੰ ਇੱਕ ਮਨ ਪਰਚਾਵੇ ਦੇ ਨਹੀਂ ਕਿ ਕੋਈ Video ਆਈ, ਹਾ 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 ਕਰਕੇ ਅੱਗੇ ਤੋਰਤੀ। ਇਹ ਧੀਆਂ ਭੈਣਾਂ ਵਾਸਤੇ ਵੀ ਬਹੁਤ ਇੱਕ ਸ਼ਰਮਨਾਕ ਚੀਜ਼ ਜਿਹੜੀ ਹੈ ਨਾ, ਇਹ ਟੈਕਨੋਲੋਜੀ ਦਾ ਇੰਨਾ ਵੀ ਐਡਵਾਂਸ ਕਹਿੰਦੇ ਕਿ ਚੰਗਾ ਨਹੀਂ ਹੁੰਦਾ ਕਿਸੇ ਵੀ ਚੀਜ਼ ਦਾ। ਔਰ ਇਹ ਗੱਲਾਂ ਤੁਹਾਨੂੰ ਅੱਗੇ ਜਾ ਕੇ ਹੋਰ ਸਮਝ ਆਉਣਗੀਆਂ। ਸਾਨੂੰ ਤਾਂ ਬਹੁਤ ਪਹਿਲਾਂ ਤੋਂ ਇਹ ਗੱਲਾਂ ਪਤਾ ਸੀ। ਮੈਨੂੰ ਤੇ ਇਹ ਆ ਰਿਹਾ ਹੈ ਕਿ ਜੇ ਪਤਾ ਸੀ ਤਾਂ ਫਿਰ ਵੀ ਸਾਡੇ ਵੱਲੋਂ ਇਸ ਚੀਜ਼ ਦੀ ਤਿਆਰੀ ਨਹੀਂ ਕੀਤੀ ਗਈ। ਇੱਥੇ ਸਾਡੀ ਕਮੀ ਹੈ, ਇੱਥੇ ਸਾਡੀ ਕਮੀ ਹੈ ਕਿ ਇਹ ਵੀਡੀਓਜ਼ ਬਣਨੀਆਂ ਤਾਂ ਮੈਨੂੰ ਪਤਾ ਸੀ ਇਹ ਬਣਨੀਆਂ ਹੀ ਬਣਨੀਆਂ। ਮੈਨੂੰ ਇੱਥੋਂ ਤੱਕ ਵੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਹਜੇ ਦੇਖੋ ਇਹ ਹੋਰ ਕਿੱਥੋਂ ਤੱਕ ਗਿਰਦੇ ਨੇ, ਹੋਰ ਕਿੱਥੋਂ ਤੱਕ ਗਿਰਦੇ ਨੇ। ਉੱਥੇ ਧੀਆਂ ਭੈਣਾਂ ਵੀ ਸੇਵਾ ਕਰ ਰਹੀਆਂ ਨੇ, ਸਾਰਾ ਕੁਝ ਉੱਥੇ ਹੋ ਰਿਹਾ ਹੈ। ਜੇ ਇਹ ਘਟੀਆ ਲੋਕ ਇਸ ਹੱਦ ਤੱਕ ਗਿਰ ਗਏ ਨੇ, ਇਹ ਵੀਡੀਓਜ਼ ਫੇਕ ਬਣਾ ਰਹੇ ਨੇ, ਮੈਂ ਤੁਹਾਨੂੰ ਦੱਸ ਵੀ ਦਿੱਤਾ, ਵਿਖਾ ਵੀ ਦਿੱਤਾ ਹੈ। ਅੱਛਾ, ਮੈਂ ਤੁਹਾਨੂੰ, ਮੈਨੂੰ ਐਕਸੈਸ ਦਿਓ, ਮੈਂ ਜੇ ਇਹ ਚੀਜ਼ ਇਲੀਗਲ ਨਾ ਹੋਵੇ, ਮੈਂ ਤੁਹਾਨੂੰ ਖੁਦ ਇੱਥੋਂ ਇੱਕ ਡੀਪ ਫੇਕ Video ਲਾਈਵ ਬਣਾ ਕੇ ਦਿਖਾ ਸਕਦੀ ਹਾਂ। ਔਰ ਜਿਹੜੇ ਮਰਜ਼ੀ ਲੀਡਰ ਦਾ ਜੋ ਮਰਜ਼ੀ ਬਿਆਨ ਦਵਾ ਲਓ, ਜਿਸ ਮਰਜ਼ੀ ਸਥਿਤੀ ਦੇ ਵਿੱਚ ਉਹਨੂੰ ਬਿਠਾ ਲਓ, ਜੋ ਮਰਜ਼ੀ, ਮਤਲਬ ਮੈਂ ਕੀ ਕਵਾਂ, ਕੋਈ ਵੀ ਆਪੱਤੀਜਨਕ Video ਇਹਦੇ ਨਾਲ ਕ੍ਰੀਏਟ ਕਰ ਲਓ। ਬੰਦੇ ਦਾ ਸਿਰਫ ਫੇਸ ਜਿਹੜਾ ਹੈ, ਉਹਨਾਂ ਨੇ ਫੇਸ਼ੀਅਲ ਐਕਸਪ੍ਰੈਸ਼ਨਸ ਕੈਪਚਰ ਕਰਨੇ ਨੇ AI ਨੇ। ਬਚੋ ਇਹਨਾਂ ਚੀਜ਼ਾਂ ਤੋਂ, ਸਿਆਣੇ ਬਣੋ। ਇਹ ਸਾਨੂੰ ਵੀ ਸਾਰਾ ਕੁਝ ਆਉਂਦਾ ਵਾ, ਇਹ ਫੇਕ Video ਬਣਾਉਣੀਆਂ ਕਰਨੀਆਂ, AI, ਇਹ ਸਭ ਸਾਰਾ ਕੁਝ ਜਾਣ ਕੇ ਬੈਠੇ ਹੋਏ ਆ। ਜੇ ਅਸੀਂ ਕਿਤੇ ਇਧਰੋਂ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਤੁਹਾਡੀਆਂ ਚੀਕਾਂ ਬਹੁਤ ਵੱਜਣੀਆਂ ਨੇ ਬਾਅਦ ਵਿੱਚ, ਭਾਵੇਂ ਉਹ ਝਾੜੂ ਵਾਲੇ ਹੋਣ ਤੇ ਭਾਵੇਂ ਆ ਜਿਹੜੇ ਆ ਗਰਮ ਖਿਆਲੀ ਜੇ ਤੁਰੇ ਫਿਰਦੇ ਆ। ਜੇ ਅਸੀਂ ਬਣਾਉਣ ਤੇ ਆ ਗਏ ਤੁਹਾਡੀਆਂ ਇਹੋ ਜਿਹੀਆਂ ਵੀਡੀਓਜ਼ ਤੇ ਫਿਰ ਕਿੱਥੇ ਭੱਜੋਗੇ? ਫਿਰ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ। ਇਸ ਕਰਕੇ ਜੇ ਕੋਈ ਤੁਹਾਡੇ ਕੋਲ ਕੋਈ ਮੁੱਦਿਆਂ ਦੀ ਰਾਜਨੀਤੀ ਨਹੀਂ ਬਚੀ, ਐਡੇ ਘਟੀਆ ਤੁਸੀਂ ਗਿਰ ਗਏ ਹੋ, ਇੱਥੇ ਇੰਨਾ ਥੱਲੜਾ ਤੁਹਾਡਾ ਲੈਵਲ ਹੋ ਗਿਆ, ਅਸੀਂ ਤੇ ਇਸ ਲੈਵਲ ਤੇ ਆਉਂਦੇ ਨਹੀਂ ਆ।
ਪਰ ਤੁਸੀਂ ਜੇ ਲਿਆਓਗੇ ਤੇ ਫਿਰ ਤੁਹਾਡੇ ਤੋਂ ਵੀ ਮਾੜੀ ਕਰਾਂਗੇ। ਇਹ ਮੇਰੀ ਵਾਰਨਿੰਗ ਆ, ਤੁਹਾਡੇ ਤੋਂ ਵੀ ਮਾੜੀ ਕਰਾਂਗੇ। AI video ਮੈਂ ਖੁਦ ਡੀਪ ਫੇਕ Video ਬਣਾ ਕੇ ਤੁਹਾਡੀਆਂ ਸ਼ਕਲਾਂ ਲਾ ਕੇ ਚਲਵਾਉਂਗੀ। ਫਿਰ ਤੁਸੀਂ ਦੱਸਿਓ ਜੀ ਵੀ ਸੁਖਬੀਰ ਬਾਦਲ ਵਾਲੀ ਅਸਲੀ Video ਹੈ ਕਿ ਤੁਹਾਡੀ। ਫਿਰ ਤੁਸੀਂ ਚੀਕਾਂ ਮਾਰਨੀਆਂ ਵੀ ਨਹੀਂ ਨਹੀਂ ਜੀ, ਇਹ ਸਾਡੀ ਜੀ Video ਬਣ ਗਈ ਜੀ, ਸਾਡੀ Video ਬਣ ਗਈ। ਇਸ ਲਈ ਓਨਾ ਹੀ ਕਰੋ ਜਿੰਨਾ ਝੱਲ ਲਓਗੇ। ਮੇਰੀ ਤਾੜਨਾ ਏ, ਬੰਦੇ ਬਣੋ, ਕੋਈ ਮੁੱਦਿਆਂ ਦੀ ਸਿਆਸਤ ਕਰੋ। ਆ ਕੁਛ ਨਹੀਂ ਹੈਗਾ। 60 ਤੋਂ ਵੱਧ ਕੰਟਰੀਜ਼ ਪ੍ਰਭਾਵਿਤ ਕੀਤੀਆਂ ਨੇ ਡੀਪ ਫੇਕ Video ਇਸ AI ਨੇ। ਇਹ ਮੈਟਾ ਨੂੰ ਚਾਹੀਦਾ ਵਾ ਇਸ ਚੀਜ਼ ਦੇ ਉੱਤੇ ਲਗਾਮ ਖਿੱਚੇ। ਸੋਸ਼ਲ ਮੀਡੀਆ ਨੂੰ ਵਰਤਣਾ ਸਿੱਖੋ। ਬੜੇ ਤੁਸੀਂ ਐਡਵਾਂਸ ਬਣਦੇ ਹੋ, ਐਡਵਾਂਸ ਬਣਦੇ ਹੋ। ਕਾਹਦੇ ਤੁਸੀਂ ਐਡਵਾਂਸ ਬਣਦੇ ਹੋ? ਤੁਹਾਨੂੰ ਇੰਨੀ ਪਰਖ ਨਹੀਂ ਹੈਗੀ। ਤੁਹਾਡੇ ਕੋਲ ਇੱਕ ਇਹ Video ਨਹੀਂ ਪਰਖੀ ਜਾ ਰਹੀ ਤੁਹਾਡੇ ਕੋਲ ਆਪਣੀਆਂ ਨੰਗੀਆਂ ਅੱਖਾਂ ਨਾਲ। ਤੁਸੀਂ ਬੰਦੇ ਕਿੱਥੋਂ ਪਰਖਣੇ ਆ? ਤੁਸੀਂ ਲੀਡਰ ਕਿੱਥੋਂ ਪਰਖ ਲੈਣੇ ਆ? ਤੁਹਾਡੇ ਕੋਲ ਇੱਕ Video ਨਹੀਂ ਪਰਖੀ ਜਾ ਰਹੀ ਸੋਸ਼ਲ ਮੀਡੀਆ ਦੀ। ਜਾਣ ਬੁੱਝ ਕੇ ਮਜ਼ੇ ਲੈ ਰਹੇ ਆ, ਝਾੜੂ ਦੀਆਂ ਭੇਡਾਂ ਵਿੱਚ ਤੁਰੀਆਂ ਫਿਰਦੀਆਂ, ਇਹ ਵੀ ਮਜ਼ੇ ਲੈ ਰਹੀਆਂ ਨੇ ਤੁਹਾਡੀਆਂ। ਜੇ ਅਸੀਂ Video ਬਣਾਉਣ ਲੱਗ ਗਏ, ਫਿਰ ਚੀਕਾਂ ਉਹ ਮਾਰੋਗੇ ਤੁਸੀਂ। ਸਾਰਾ ਕੁਝ ਆਉਂਦਾ, ਸਭ ਕੁਝ ਪਤਾ ਹੈ। ਇਹ ਕੋਈ ਤੁਸੀਂ ਕਿਸੇ ਮੂਰਖ ਕਿਸੇ ਨੂੰ ਨਾ ਸਮਝੋ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ ਕਿੱਥੋਂ ਚੱਲੀ ਹੈ ਇਹ Video, ਕਿਹੜੇ ਦੇਸ਼ ਚੋਂ ਬਣਾ ਕੇ ਇਹ ਵਾਇਰਲ ਕੀਤੀ ਗਈ ਆ। ਕੋਈ ਸ਼ਰਮ ਨੂੰ ਹੱਥ ਮਾਰੋ। ਕੋਈ ਬੰਦਾ ਉੱਥੇ ਸੇਵਾ ਕਰ ਰਿਹਾ, ਤੁਸੀਂ ਕੱਲ ਨੂੰ ਧੀਆਂ ਭੈਣਾਂ ਤੱਕ ਪਹੁੰਚੋਗੇ। ਹੁਣ ਮੈਂ ਬੋਲ ਰਹੀ ਹਾਂ, ਮੇਰੀ ਵੀ ਡੀਪਫੇਕ Video ਬਣਾ ਕੇ ਚਲਾ ਦਿਓ ਮੁੜ ਕੇ ਚੈਨਲਾਂ ਤੇ। ਆਹੀ ਕੁਛ ਹੈ ਤੁਹਾਡੇ ਪੱਲੇ, ਕਰਤੂਤਾਂ ਨਹੀਂ ਦੇਖਦੇ ਆਪਣੀਆਂ। ਮੈਨੂੰ ਕੋਈ ਪਰਵਾਹ ਨਹੀਂ ਹੈ, ਬਣਾਓ ਮੇਰੀ Video ਜੇ ਬਣਾਉਣੀ ਆ। ਵੇਖੋ ਫਿਰ ਤੁਹਾਡਾ ਜਲੂਸ ਕਿਵੇਂ ਕੱਢਦੇ ਆ ਅਸੀਂ। ਮੈਂ ਨਹੀਂ ਹੈਗੀ ਕੋਈ ਇੱਥੇ ਆ ਕੇ ਸਪਸ਼ਟੀਕਰਨ ਦਊਂਗੀ, ਉੱਥੋਂ ਜਾ ਕੇ ਤੁਹਾਡੇ ਮੈਂ ਪਰਦੇ ਫਰੋਲੂੰਗੀ। ਬੰਦਾ ਲੱਭ ਕੇ ਤੁਹਾਡੇ ਛਿੱਤਰ ਪਰੇਡ ਕਰਾਂਗੇ, ਜਿੰਨੇ ਜਿੰਨੇ ਇਹ ਸ਼ੇਅਰ ਕੀਤੀ ਤੇ ਜਿੰਨੇ ਜਿੰਨੇ ਇਸ ਚੀਜ਼ ਦੇ ਵਿੱਚ ਆਪਣਾ ਯੋਗਦਾਨ ਦਿੱਤਾ। ਇਹ ਲਾਸਟ ਵਾਰਨਿੰਗ ਹੈ ਔਰ ਸਟ੍ਰਿਕਟਲੀ ਔਰ ਲੀਗਲ ਐਕਸ਼ਨ ਜਿਹੜਾ ਉਹ ਵੱਖਰਾ ਲਿਆ ਜਾ ਰਿਹਾ ਹੈ। ਲੀਗਲ ਐਕਸ਼ਨ ਜਿਹੜਾ ਉਹ ਵੱਖਰਾ ਹੋ ਰਿਹਾ ਹੈ, ਉਹਦੇ ਨਾਲ ਤਾਂ ਤੁਹਾਨੂੰ ਟੰਗਾਂਗੇ ਹੀ, ਪਰ ਤੁਹਾਨੂੰ ਉਦਾਂ ਵੀ ਬੰਦੇ ਬਣਾਵਾਂਗੇ। ਹੁਣ ਆ ਜਿਹੜੇ ਦੂਸਰੇ ਸ਼ੇਅਰ ਕਰ ਰਹੇ ਆ, ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਹੈ, ਜਿਹਨੂੰ ਪਤਾ ਹੀ ਕੱਖ ਨਹੀਂ ਹੈ ਵੀ ਇਹ ਕੀ ਹੈ ਚੀਜ਼, ਪੁੱਛ ਰਹੇ ਆ ਇਹ Video ਅਸਲੀ ਹੈ। ਤੁਸੀਂ ਅੰਨੇ ਹੋ, ਤੁਹਾਨੂੰ ਨਹੀਂ ਦਿਖ ਰਿਹਾ ਉਹ ਬੰਦਾ ਉੱਥੇ? ਉਹ ਸਾਰੇ ਚੈਨਲ ਉੱਥੇ ਮੌਜੂਦ ਸੀ, ਲਾਈਵ ਚੱਲਿਆ ਸਾਰਾ ਕੁਝ। ਤੁਹਾਨੂੰ ਨਹੀਂ ਪਤਾ ਉਹ ਬੰਦਾ ਉੱਥੇ ਬੈਠਾ ਰਿਹਾ, ਕਿਹੜੇ ਵੇਲੇ ਉਹ ਭੱਜ ਕੇ ਤੁਰ ਕੇ ਏਦਾਂ ਭੱਜ ਗਿਆ, ਜਿਸ ਤਰੀਕੇ ਦੀ ਤੁਸੀਂ ਆ ਘਟੀਆ Video ਬਣਾਈ ਹੈ। ਸ਼ਰਮ ਦਾ ਘਾਟਾ ਤੁਹਾਨੂੰ। ਉੱਥੇ ਧੀਆਂ ਭੈਣਾਂ ਵੀ ਆ, ਰੱਬ ਨਾ ਕਰੇ ਕੱਲ ਨੂੰ ਤੁਸੀਂ ਉਹਨਾਂ ਦੇ ਉੱਤੇ ਪਹੁੰਚੇ ਤੇ ਫਿਰ ਤੁਸੀਂ ਆਪ ਦਾ ਹਿਸਾਬ ਲਾ ਲਿਓ। ਫਿਰ ਤੁਹਾਡੇ ਇਹੋ ਇਹੋ ਜਿਹੀਆਂ Video ਬਣਨਗੀਆਂ ਨਾ, ਫਿਰ ਤੁਸੀਂ ਵੇਖਿਓ ਵੀ ਫਿਰ ਹੁਣ ਇਹ IT ਵਾਲੇ ਕੀ ਕਰ ਰਹੇ ਆ। ਫਿਰ ਚੀਕਾਂ ਨਾ ਮਾਰਿਓ ਆਪਣੀ ਵਾਰੀ, ਫਿਰ ਨਾ ਚੀਕਾਂ ਮਾਰਿਓ।
ਮੈਂ ਬੋਲਣਾ ਨਹੀਂ ਸੀ ਇੱਥੇ ਆ ਕੇ। ਮੈਨੂੰ ਆਪਦੇ ਬੰਦਿਆਂ ਤੇ ਵੀ ਗੁੱਸਾ ਹੈ, ਆਪਦੇ ਪਾਰਟੀ ਦੇ IT cell ਤੇ ਵੀ ਮੈਨੂੰ ਦੁੱਖ ਆ। ਕਾਹਦੀ ਤੁਸੀਂ ਤਿਆਰੀ ਕਰਕੇ ਬੈਠੇ ਸੀ? ਤੁਹਾਨੂੰ ਨਹੀਂ ਪਤਾ ਵੀ ਇਹ ਕੁਝ ਹੋਣਾ ਵਾ? ਇਹ ਇਹਨਾਂ ਦੀ ਫਿਤਰਤ ਆ। ਇਹ ਜਦੋਂ ਦੇ ਖਾਸ ਕਰਕੇ ਝਾੜੂ ਵਾਲੇ ਪੰਜਾਬ 'ਚ ਆਏ ਆ, ਇਹ ਤਾਂ ਇਹ ਕੁਝ ਪਹਿਲਾਂ ਵੀ ਕਰਦੇ ਰਹੇ ਆ। ਧੀਆਂ ਭੈਣਾਂ ਦੀਆਂ ਫੋਟੋਆਂ ਤੱਕ ਇਹਨਾਂ ਨੇ ਕਰ ਕਰ ਜੋ ਹੈ ਪੂਰਾ ਸੱਭਿਆਚਾਰ ਗਰਕ ਕੀਤਾ ਇੱਥੋਂ ਦਾ। ਹੁਣ ਦੂਜੇ ਤੀਜੇ ਵੀ ਉੱਠ ਗਏ ਆ ਉੱਥੇ ਗਰਮ ਖਿਆਲੀਏ ਜੇ ਦੁੱਕੀ ਦੇ ਬੰਦੇ ਨਹੀਂ ਆ। ਜੇ ਬੰਦੇ ਹੋ ਤਾਂ ਇੱਥੇ ਇੱਥੇ ਆ ਕੇ ਬਣਾਓ ਇਹੋ ਜਿਹੀਆਂ Video, ਤੁਹਾਨੂੰ ਫੜ ਕੇ ਟੰਗੀਏ। ਬਾਹਰ ਬੈਠੇ ਉੱਥੇ Video ਬਣਾਈ ਜਾ ਰਹੇ ਹੋ, ਕਰਤੂਤ ਤੁਹਾਡੇ ਕੋਲ ਹੈ ਨਹੀਂ ਹੈ। ਨਮਰਦ ਬੰਦੇ ਹੋ ਤੁਸੀਂ, ਬੰਦੇ ਹੁੰਦੇ ਤਾਂ ਬੰਦਿਆਂ ਵਾਂਗੂ ਲੜਦੇ। ਰੋਬੋਟ ਨਾਲ ਤੁਸੀਂ ਲੜ ਰਹੇ ਹੋ, ਟੈਕਨੋਲੋਜੀ ਨਾਲ, AI ਨਾਲ ਤੁਸੀਂ ਲੜ ਰਹੇ ਹੋ। ਕੀ ਤੁਹਾਡੇ ਬੰਦੇ ਹੀ ਨਹੀਂ ਰਹੇ? ਬੰਦਿਆਂ ਨਾਲ ਬੰਦਿਆਂ ਵਾਂਗੂ ਲੜੋ ਆ ਕੇ, ਫਿਰ ਮੁੱਦਿਆਂ ਤੇ ਲੜੋ, ਇਲੈਕਸ਼ਨਾਂ 'ਚ ਲੜੋ, ਪਤਾ ਲੱਗ ਜੇ ਕਿਹਦੇ 'ਚ ਕੀ ਦਮ ਆ। ਆਹ ਕੋਈ ਗੱਲ ਆ? Video ਜੀ ਬਣਾ ਕੇ ਹਾ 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 ਲੱਗੇ ਆ, ਕੋਈ ਕਰਤੂਤ ਨਹੀਂ ਹੈਗੀ ਇਹਨਾਂ ਦੇ ਵਿੱਚ। ਇਸ ਤਰੀਕੇ ਨਾਲ ਮੈਨੂੰ ਆ ਕੇ ਬੋਲਣਾ ਪੈ ਰਿਹਾ। ਮੈਨੂੰ ਨਾ ਮਰਿਆਦਾ ਮਰਿਊਦਾ ਸੁਣਾਇਓ। ਹੁਣ ਆ ਜਾਂਦੇ ਮੇਰੇ ਵੀ ਪਾਰਟੀ ਚੋਂ ਕਈ ਬੰਦੇ, ਕਹਿਣ ਮਰਿਆਦਾ ਰੱਖੋ। ਕਾਹਦੀ ਮਰਿਆਦਾ ਰੱਖੋ? ਕੱਲ ਨੂੰ ਧੀਆਂ ਭੈਣਾਂ ਦੀਆਂ Video ਬਣਾਉਣ ਦਾ ਇੰਤਜ਼ਾਰ ਕਰ ਰਹੇ ਹੋ ਤਾਂ ਕਿ ਅਗਲੀ Video ਉਹ ਨਿਕਲੇ। ਕੋਈ ਐਕਸ਼ਨ ਨਹੀਂ ਲੈਣਾ, ਕੁਝ ਨਹੀਂ ਕਰਨਾ ਇਹਨਾਂ ਨੇ। ਅਸੀਂ ਨਹੀਂ ਹੱਥ ਹੱਥ ਰੱਖ ਕੇ ਬਹਿ ਸਕਦੇ। ਮੈਂ ਆਪਣੀ ਮਰਜ਼ੀ ਨਾਲ ਲਾਈਵ ਹੋਈ ਆ, ਨਾ ਮੈਨੂੰ ਕਿਸੇ ਪਾਰਟੀ ਨੇ ਕਿਹਾ, ਨਾ ਮੈਨੂੰ ਕਿਸੇ ਬੰਦੇ ਨੇ ਕਿਹਾ, ਨਾ ਕਿਸੇ ਨੇ। ਮੈਂ ਆਪਦੇ ਤੱਥਾਂ ਦੇ ਆਧਾਰ ਦੇ ਉੱਤੇ ਆਹ ਸਾਰਾ ਜਿਹੜਾ ਡਾਟਾ ਕੱਢ ਕੇ ਲਿਆਈ ਆ, ਤੁਹਾਨੂੰ ਦਿਖਾ ਦਿੱਤਾ ਵੀ ਕਿੱਦਾਂ ਇਹ ਚੱਲ ਰਹੀ ਆ।